ਅੱਜ ਗੰਡੀਵਿੰਡ ਵਿੱਚ ਵੋਟਾਂ ਪੈ ਰਹੀ ਹੈ, ਕਿਸ ਤਰ੍ਹਾਂ ਦਾ ਲੋਕਾਂ ਦਾ ਉਤਸ਼ਾਹ ਬੀਜੇਪੀ ਨੂੰ ਵੇਖ ਕੇ ਮਿਲਦਾ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਆਏ ਹੋਏ ਵੀਰਾਂ ਨੂੰ ਫਤਿਹ ਬੁਲਾਉਣਾ ਚਾਹਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੰਡੀਵਿੰਡ ਵਿੱਚ ਅੱਜ ਮੈਂ ਸਮਝਦਾ ਕਿ ਅਸੀਂ ਜਿਸ ਤਰ੍ਹਾਂ ਇੱਥੇ ਪੰਜਾਹ ਸੱਠ ਸਾਲ ਪਹਿਲੋਂ ਝੰਡਾ ਬੁਲੰਦ ਕਰ ਛੱਡਿਆ ਕਾਂਗਰਸ ਦਾ, ਔਰ ਅੱਜ ਅਸੀਂ ਇੱਥੇ ਬੂਥ ਲਾਇਆ ਗੁਰੂ ਦੀ ਕਿਰਪਾ ਨਾਲ ਔਰ ਕਮਲ ਦਾ ਫੁੱਲ ਜਿਹੜਾ ਉਹ ਖਿਲਾਇਆ। ਔਰ ਸਭ ਤੋਂ ਜ਼ਿਆਦਾ ਚੰਗੀ ਗੱਲ ਮੈਨੂੰ ਅੱਜ ਇਹ ਲੱਗੀ ਹੈ ਕਿ ਮੇਰਾ ਇੱਥੇ ਜਿਹੜਾ ਟੱਬਰ ਆਪਣਾ ਪਰਿਵਾਰ ਆ, ਕੋਈ ਦਸਾਂ ਬਾਰਾਂ ਘਰਾਂ ਦਾ, ਅਸੀਂ ਸਾਰੇ ਜ਼ਿਮੀਂਦਾਰ ਸਾਰੇ ਇਕੱਠੇ ਹੋ ਕੇ ਅੱਜ ਬੀਜੇਪੀ ਨੂੰ ਪਹਿਲੀ ਵਾਰ ਜ਼ਿੰਦਗੀ 'ਚ ਵੋਟ ਪਾਈ ਹੈ ਔਰ ਸਾਰੇ ਪਰਿਵਾਰ ਨੇ ਪਾਈ, ਸਾਰਿਆਂ ਟੱਬਰਾਂ ਨੇ ਪਾਈ। ਔਰ ਮੇਰੇ ਪਿੰਡ ਗੰਡੀਵਿੰਡ ਦੇ ਵਿੱਚ ਐਸੀ ਪਰਿਵਾਰ ਮੇਰੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਨੇ, ਮੈਂ ਪਿਆਰ ਕਰਦਾ ਉਹਨਾਂ ਨਾਲ, ਉਹ ਮੇਰੇ ਨਾਲ ਕਰਦੇ। ਅੱਜ ਉਹ ਸਾਰੇ ਕਾਂਗਰਸ ਨੂੰ ਛੱਡ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅੱਜ ਉਹਨਾਂ ਨੇ ਇੱਥੇ ਵੋਟਾਂ ਪਾਈਆਂ ਵਾ ਬੀਜੇਪੀ ਨੂੰ। ਔਰ ਮੋਦੀ ਸਾਹਿਬ ਦਾ ਨਾਂ ਉੱਚਾ ਕਰਾਂਗੇ, ਸੱਚੇ ਪਾਤਸ਼ਾਹ ਕਿਰਪਾ ਕਰੇ। ਇੱਥੋਂ ਤਰਨਤਾਰਨ ਤੋਂ ਸਾਡਾ ਸਰਦਾਰ ਹਰਜੀਤ ਸਿੰਘ ਸੰਧੂ ਜਿਹੜਾ ਹੈ, ਕਮਲ ਦਾ ਫੁੱਲ ਤਕੜਾ ਹੋ ਕੇ ਖਿਲੇ। ਵੇਖੋ, ਅਸੀਂ ਦਸ ਦਿਨ ਹੋਏ ਆਇਆਂ ਨੂੰ, ਦਸਾਂ ਦਿਨਾਂ ਦੇ ਵਿੱਚ ਅਸੀਂ ਵੀਹਾਂ ਪੱਚੀਆਂ ਪਿੰਡਾਂ ਦੇ ਬੰਦੇ ਵੀ ਰਲਾਏ ਬੀਜੇਪੀ 'ਚ, ਜਿੱਥੇ ਵੱਖ-ਵੱਖ ਬੂਥ ਲੱਗੇ ਨੇ ਉਹਨਾਂ ਦੇ ਲਾਏ ਨੇ ਅੱਜ। ਔਰ ਗੁਰੂ ਕਿਰਪਾ ਕਰੇ ਸਤਾਈ ਦੇ ਵਿੱਚ ਪੂਰੇ ਹਲਕੇ ਦੇ ਵਿੱਚ, ਪੂਰੇ ਹਲਕੇ 'ਚ ਫੁੱਲ ਐਸਾ ਖਿਲੇਗਾ ਕਿ ਧੰਨ ਧੰਨ ਹੋ ਜੂਗੀ, ਚੜ੍ਹਦੀ ਕਲਾ ਹੋਊ ਔਰ ਬੀਜੇਪੀ ਚੜ੍ਹਦੀ ਕਲਾ 'ਚ ਹੋਊ ਔਰ ਇੱਕ ਤੁਸੀਂ ਵੇਖੋਗੇ ਵੀ ਕਿਆ ਹੁੰਦਾ।
ਦੋ ਹਜ਼ਾਰ ਬਾਈ ਚ ਵੀ ਬੀਜੇਪੀ ਚੋਣ ਲੜੀ ਸੀ ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਸਤਾਈ ਚ ਕਿੰਨਾ ਕੁ ਅੰਤਰ ਲੱਗਦਾ?
ਜੀ। ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਸਤਾਈ ਚ ਇੰਨਾ ਅੰਤਰ ਆ ਜਾਣਾ ਜੀ ਕਿ ਜੇ ਜਿਸ ਤਰ੍ਹਾਂ ਲਾ ਲਓ ਵੀ ਬਾਈ ਦੇ ਵਿੱਚ ਕੋਈ ਵੀਹ ਪਰਸੈਂਟ ਸੀ ਬੀਜੇਪੀ, ਸਤਾਈ ਚ ਨੜਿਨਵੇਂ ਪਰਸੈਂਟ ਜਿਹੜਾ ਉਹ ਪੂਰੇ ਹਲਕੇ ਦੇ ਵਿੱਚ ਸਤਾਈ ਦੇ ਵਿੱਚ ਨੜਿਨਵੇਂ ਪਰਸੈਂਟ ਝੰਡਾ ਬੁਲੰਦ ਹੋਊ।
ਜਿੱਥੇ ਦੂਸਰੀਆਂ ਪਾਰਟੀਆਂ ਨੇ ਉੱਥੇ ਅ, ਪੰਥਕ ਪਾਰਟੀ ਵੀ ਅ, ਅਕਾਲੀ ਦਲ ਵਾਰਸ ਵਾਲੇ ਵੀ ਖੜੇ ਹੋਏ ਨੇ, ਕਿੱਦਾਂ ਦੇਖਦੇ ਜੀ ਉਹਨਾਂ ਨੂੰ?
ਵੇਖੋ ਜੀ, ਹਰ ਪਾਰਟੀ ਨੇ ਆਪੋ ਆਪਣਾ ਏਜੰਡੇ ਨੇ, ਆਪੋ ਆਪਣਾ ਕੰਮ ਕਰ ਰਹੇ ਆ ਔਰ ਹਰ ਪਾਰਟੀ ਨੇ ਜਿਸ ਤਰ੍ਹਾਂ ਅਸੀਂ ਕਾਂਗਰਸ ਨੂੰ ਛੱਡ ਕੇ ਆਏ ਆ, ਪਹਿਲੋਂ ਜਦੋਂ ਸਾਨੂੰ ਲੋਕ ਆਂਦੇ ਹੁੰਦੇ ਸੀ ਨਾ, ਉਹ ਕਾਂਗਰਸ ਨੇ ਅਟੈਕ ਕੀਤਾ ਤੇ ਤੁਸੀਂ ਕਿਸ ਤਰ੍ਹਾਂ ਤੁਰੇ ਫਿਰਦੇ ਜੇ, ਤੇ ਉਹ ਐ ਧੌਣ ਠਾਹ ਜਿਹਨੂੰ ਕਰ ਲਈਦਾ ਸੀ ਤੇ ਮੂੰਹ ਵੀ ਠਾਹ ਨੂੰ ਕਰ ਲਈਦਾ ਸੀ ਤੇ ਅੱਗੋਂ ਕੋਈ ਜਵਾਬ ਨਹੀਂ ਆਉਂਦਾ। ਅੱਜ ਖੁੱਲ੍ਹ ਕੇ ਬੋਲਦੇ ਆ ਵੀ ਯਾਰ ਉਹ ਜਿਹੜੀ ਕਾਂਗਰਸ ਪਾਰਟੀ ਜਿਹਦੀ ਅਸੀਂ ਬੜਾ ਚਿਰ ਸੇਵਾ ਕੀਤੀ ਆ, ਉਹ ਪਾਰਟੀ ਨੇ ਸਾਡੇ ਸਿੱਖ ਧਰਮ ਤੇ ਜਿਹੜੇ ਅਟੈਕ ਕੀਤੇ, ਉਹ ਅੱਜ ਪਤਾ ਤੇ ਸਾਨੂੰ ਉਦੋਂ ਵੀ ਸੀ ਪਰ ਬੋਲਿਆ ਨਹੀਂ ਸੀ ਜਾਂਦਾ, ਪਰ ਹੁਣ ਖੁੱਲ੍ਹ ਕੇ ਬੋਲਦੇ ਆ ਯਾਰ ਇਹਨਾਂ ਨੇ ਸਾਡੇ ਦਰਬਾਰ ਸਾਹਿਬ ਤੇ ਅਟੈਕ ਕੀਤਾ, ਅਕਾਲ ਤਖਤ ਸਾਹਿਬ ਢਾਇਆ, ਇਹਨਾਂ ਨੇ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਪਾ ਕੇ ਸਾੜੇ ਔਰ ਸਰਦਾਰਾਂ ਦਾ ਘਾਣ ਕੀਤਾ। ਬੀਜੇਪੀ ਇੱਕ ਐਸੀ ਹੈ ਜਿਹੜੀ ਉਹਨਾਂ ਸਰਦਾਰਾਂ ਨੂੰ ਜਿਨ੍ਹਾਂ ਦੇ ਕਤਲ ਹੋਏ ਉਹਨਾਂ ਨੂੰ ਮੁਆਵਜ਼ੇ ਇਹਨਾਂ ਦੇ ਰਹੇ, ਉਹਨਾਂ ਨੂੰ ਨੌਕਰੀਆਂ ਦੇ ਰਹੇ। ਉਹਨਾਂ ਦੇ ਨਾਲ ਮੋਦੀ ਸਾਹਿਬ ਬਹੁਤ ਭਲਾਈ ਵਾਲੀਆਂ ਗੱਲਾਂ ਕਰ ਰਹੇ ਨੇ। ਵੇਖੋ, ਸਭ ਤੋਂ ਵੱਡੀ ਗੱਲ ਕਿੱਡੀ ਹੈ, ਕਾਂਗਰਸ ਨੇ ਅੱਜ ਤੱਕ ਜਿਹੜਾ ਬਾਲ ਦਿਵਸ ਦੇ ਨਾਂ ਤੇ ਮੋਦੀ ਜੀ ਨੇ ਨਾਂ ਦੇ ਦਿੱਤਾ ਵਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ, ਔਰ ਲਾਲ ਕਿਲ੍ਹੇ ਦੇ ਵਿੱਚ ਕਦੀ ਹੋਇਆ ਸੀ ਸਮਾਗਮ? ਔਰ ਖਾਲਸੇ ਦਾ ਉੱਥੇ ਛੋਟੇ ਸਾਡੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਦਿਹਾੜਾ ਵਾ ਬਾਲ ਦਿਵਸ, ਉੱਥੇ ਲਾਲ ਕਿਲ੍ਹੇ ਦੇ ਵਿੱਚ ਮਨਾਇਆ ਜਾਂਦਾ। ਔਰ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਉਹ ਵੇਖੋ ਮੋਦੀ ਜੀ ਆਪ ਮਨਾਉਂਦੇ ਨੇ। ਹੁਣ ਵੇਖੋ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆ ਸੱਚੇ ਪਾਤਸ਼ਾਹ ਦੇ ਜਿਹੜੇ ਸੀਗੇ ਜੋੜੇ, ਉਹਨਾਂ ਨੇ ਆਪ ਆਪਣੇ ਸਿਰ ਤੇ ਚੁੱਕ ਕੇ ਖੜੇ। ਯਾਰ ਕਾਂਗਰਸ ਦਾ ਤੇ ਮਤਲਬ ਕੋਈ ਹੈ ਹੀ ਨਹੀਂਗਾ।
ਜਿਹੜੇ ਰਾਜਾ ਵੜਿੰਗ ਨੇ ਜਿਹੜੇ ਬਿਆਨ ਦਿੱਤੇ ਸੀ, ਕੀ ਲੱਗਦਾ ਉਹ ਜਿਹੜੀ ਕਾਂਗਰਸ ਦੀ ਇਸ ਟਾਈਮ ਤੇ ਜਿਹੜੀ ਅਹ, ਚੋਣਾਂ 'ਚ ਕਿੰਨਾ ਕੁ ਫਰਕ ਪਊ ਉਹਨਾਂ?
ਉਹ ਰਾਜਾ ਵੜਿੰਗ ਜੀ ਤੇ ਕਿਆ ਬਾਤ ਬੰਦੇ ਨੇ ਉਹ ਤੇ ਭਾਈ ਰਾਜਾ ਵੜਿੰਗ ਜੀ ਦੇ ਧੌਣ ਚ ਇੱਕ ਐਡਾ ਕਿੱਲਾ ਵਾ ਸਰੀਆ, ਔਰ ਉਹ ਜਿਹੜਾ ਸਰੀਆ ਤੇ ਕਿੱਲਾ ਵਾ ਉਹ ਲੋਕਾਂ ਨੇ ਕੱਢ ਦੇਣਾ। ਵੇਖਿਓ ਤਾਂ ਅਸੀਂ ਬੰਦ ਆ ਗਈ ਆ। ਬਾਕੀ ਇੱਥੇ ਤੇ ਜਿਹੜਾ ਤਰਨਤਾਰਨ ਤੇ ਰਾਜਾ ਵੜਿੰਗ ਜੀ ਆਏ, ਇਹਨੂੰ ਇੱਥੇ ਸਾਡੇ ਕਰਨ ਬੁਰਜ ਜਿਹੜਾ ਖਲੋਤਾ ਆ ਮੁੰਡਾ, ਇਹਨੂੰ ਹਰਾਉਣ ਵਾਸਤੇ ਹੀ ਆਏ ਆ। ਇਹਨੂੰ ਕਿਹੜਾ ਉਹਨਾਂ ਜਿਤਾਉਣਾ। ਉਹਦੇ ਪਿੰਡ ਜਾ ਕੇ ਕਿਸ ਤਰ੍ਹਾਂ ਉਹਦੇ ਲਈ ਅਪਸ਼ਬਦ ਬੋਲਦੇ ਆ। ਹੋਰ ਕੀ ਕਿਉਂ ਜੇ ਸਰਦਾਰ ਬੂਟਾ ਸਿੰਘ ਹੋਣਾ ਵਾਸਤੇ ਉਹਨਾਂ ਕਿੰਨੇ ਅਪਸ਼ਬਦ ਬੋਲੇ ਨੇ, ਉਹ ਜੀ ਰੰਗ ਦੇ ਕਾਲੇ ਨੇ, ਉਹ ਪੱਠੇ ਪਾਉਂਦੇ ਸੀ। ਇਹਨੂੰ ਇਹ ਨਹੀਂ ਪਤਾ ਕਿ ਉਹ ਕਿੰਨੀ ਵਾਰ ਨੌ ਵਾਰ ਦੇ ਐਮਪੀ, ਤੂੰ ਕੀ ਹੈ? ਔਰ ਉਹਨਾਂ ਕਿੰਨੀ ਪੀ ਐਚ ਡੀ ਕੀਤੀ, ਕਿੰਨੇ ਕਿੰਨੇ ਗਵਰਨਰ ਹੋ ਰਹੇ ਨੇ, ਕਿੰਨੀਆਂ ਸੀਟਾਂ ਤੇ ਰਹੇ ਨੇ। ਬੋਲਣ ਦੀ ਤੇ ਜਾਚ ਸਿੱਖ ਲਓ, ਤੁਸੀਂ ਲੀਡਰ ਤੇ ਹੈਗੇ ਜੇ, ਬੋਲਣਾ ਤੇ ਸਿੱਖੋ।
ਪਰ ਉਹ ਤੇ ਕਹਿੰਦੇ ਮੇਰਾ ਇੰਟੈਂਸ਼ਨ ਨਹੀਂ ਸੀ ਇਹ ਗੱਲ ਕਰਨ ਦਾ, ਜਿਹੜੇ ਮੇਰੇ ਬਿਆਨ ਨੂੰ ਤੋੜ ਮੋੜ ਕੇ ਕੀਤਾ ਗਿਆ, ਜਿਹਦੀ ਮੈਂ ਮਾਫੀ ਮੰਗ ਰਿਹਾ।
ਉਹ ਮਾਫੀ ਦੇ ਕਿਸੇ ਦੀ ਪੱਗ ਪੁੱਗ ਲਾਹ ਕੇ ਤੇ ਉਹਨੂੰ ਵਾਲ ਖਿਲਾਰ ਦਈਏ ਤੇ ਮੁੜ ਕੇ ਆਖੀਏ ਲਿਆ ਮੈਂ ਤੇਰੇ ਤੋਂ ਮਾਫੀ ਮੰਗ ਲੈਣਾ, ਇਹ ਕੋਈ ਗੱਲ ਥੋੜਾ ਬਣਦੀ।
ਜੇ ਤੁਸੀਂ ਕਾਂਗਰਸ ਸਰਕਾਰ 'ਚ ਹੁੰਦੇ ਇਸ ਟਾਈਮ ਤੇ, ਫਿਰ ਉਹਦੇ ਰਾਜਾ ਵੜਿੰਗ ਦੇ ਬਿਆਨਾਂ ਨੂੰ ਫਿਰ ਕਿੱਦਾਂ ਵੇਖਦੇ?
ਹਾਂ ਹਾਂ, ਜੇ ਮੈਂ ਕਾਂਗਰਸ ਸਰਕਾਰ 'ਚ ਹੁੰਦਾ ਤੇ ਅਸੀਂ ਮੂੰਹ ਠਾਹ ਨੂੰ ਕਰਕੇ ਐਂ ਕਰਕੇ ਨੀਵੀਂ ਪਾ ਲੈਣੀ। ਔਰ ਬੋਲਣਾ ਕੀ, ਅਸੀਂ ਬੋਲੇ ਨਹੀਂ ਜਾਣਾ ਸਾਡੇ ਤੋਂ। ਜੇ ਅਸੀਂ ਬੋਲਦੇ ਸਾਨੂੰ ਉਹਨਾਂ ਆਖਣਾ ਸੀ ਤਾਂ ਇਹਨਾਂ ਨੂੰ ਕਾਂਗਰਸ ਤੋਂ ਹੀ ਬਾਹਰ ਕੱਢ ਦਿਓ।